ਸਭ ਅ, ਸਤਿਕਾਰਯੋਗ ਅ, ਜ਼ਿਲ੍ਹਾ ਫਰੀਦਕੋਟ ਦੇ ਸਾਰੇ ਪ੍ਰੈਸ ਦੇ ਨੁਮਾਇੰਦਿਆਂ ਦਾ ਬਹੁਤ-ਬਹੁਤ ਧੰਨਵਾਦ। ਆਪ ਸਭ ਅ, ਅੱਜ ਸਵੇਰੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਮਾਨਯੋਗ ਪੀਡਬਲਯੂਡੀ ਮਿਨਿਸਟਰ, ਅ, ਵੱਡੇ ਭਰਾ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਜੋ ਸਾਡੇ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਮਿਨਿਸਟਰ ਨੇ, ਅ, ਸ਼੍ਰੀ ਦੀਪਕ ਬਾਲੀ ਜੀ, ਜੋ ਸਾਡੇ ਸਲਾਹਕਾਰ ਨੇ to the Ministry of Tourism and Culture, ਸਾਡੇ ਮਾਨਯੋਗ ਵਿਧਾਇਕ ਸਾਹਿਬ ਅ, ਬਾਈ ਗੁਰਦਿੱਤ ਸਿੰਘ ਸੇਖੋਂ ਜੀ, ਅ, ਸਾਡੇ ਜੈਤੋ ਤੋਂ ਅ, ਅ, ਵਿਧਾਇਕ ਸਾਹਿਬ ਅਮੋਲਕ ਸਿੰਘ ਜੀ, ਅ, ਸੰਧਵਾਂ ਸਾਹਿਬ, ਸਾਡੇ ਸਾਰੇ ਚੇਅਰਮੈਨ ਸਾਹਿਬ, ਜ਼ਿਲ੍ਹਾ ਪ੍ਰਧਾਨ, ਅ, ਸਾਡੇ ਸਾਰੀ ਜਿਹੜੀ ਟੀਮ ਹੈ ਇੱਥੇ ਦੀ, ਅ, ਜ਼ਿਲ੍ਹਾ ਫਰੀਦਕੋਟ ਦੀ, ਪਲੱਸ ਅੱਜ ਸਾਰੀ ਅਫਸਰਸ਼ਾਹੀ ਵੀ, ਪੂਰਾ ਪ੍ਰਸ਼ਾਸਨ ਸਮੁੱਚੇ ਤੌਰ ਤੇ ਅਸੀਂ ਅੱਜ ਸਵੇਰੇ ਜਿਹੜੇ ਹੈ ਅ, ਇਹ ਮੀ- ਇੱਕ ਇਹ ਮਹੱਤਵਪੂਰਨ ਮੀਟਿੰਗ ਕੀਤੀ ਹੈ। ਅ, ਵਿਸ਼ਾ ਇਹ ਹੈ ਕਿ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਾਡੀ ਇਸ ਟੀਮ ਦੀ ਇੱਕ ਡਿਊਟੀ ਲੱਗੀ ਹੈ ਅ, ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਅਸੀਂ ਜਿਹੜਾ ਹੈ ਵਿਸ਼ਵ ਪੱਧਰ ਤੇ ਜਿਹੜਾ ਹੈ ਇਸ ਨੂੰ ਮਨਾ ਰਹੇ ਹਾਂ। ਪੰਜਾਬ ਸਰਕਾਰ ਆਪਣੇ ਵੱਲੋਂ ਹਰ ਹੰਭਲਾ ਕਰ ਰਹੀ ਹੈ ਕਿ ਇਹ ਸ਼ਤਾਬਦੀ ਇੱਕ ਯਾਦਗਾਰ ਹੋ ਕੇ ਤੇ ਗੁਰੂ ਸਾਹਿਬ ਜੀ ਦੀ ਜੋ ਕੁਰਬਾਨੀ ਹੈ, ਜੋ ਸ਼ਹਾਦਤ ਹੈ ਤੇ ਜੋ ਉਹਨਾਂ ਦੀ ਸਿੱਖਿਆਵਾਂ ਹੈ, ਉਹ ਕੁੱਲ ਜਹਾਨ ਤੱਕ ਜਾ ਸਕਣ। ਇਸ ਦੇ ਲਈ ਅ, ਵੱਖਰੇ ਵੱਖਰੇ ਸਮਾਗਮ ਹੈ, ਜਿਨ੍ਹਾਂ ਵਿੱਚੋਂ ਇੱਕ ਸਮਾਗਮ ਅ, ਦਿੱਲੀ ਵਿਖੇ ਵੀ ਹੋਣ ਜਾ ਰਿਹਾ, ਜਿੱਥੇ ਅ, ਅ, ਜਿੱਥੋਂ ਆਰੰਭਤਾ ਹੋਊਗੀ। ਅ, ਅ, ਤਰੀਕ ਜਿਹੜੀ ਹੈ ਤੁਹਾਨੂੰ ਕੁਛ ਦੇਰ 'ਚ ਦੱਸ ਦਾਂਗੇ, ਕਿਉਂਕਿ ਐਸਜੀਪੀਸੀ ਪਹਿਲਾਂ ਪੱਚੀ ਅਕਤੂਬਰ ਸੀ, ਐਸਜੀਪੀਸੀ ਨੇ ਸਾਨੂੰ ਰਿਕੁਐਸਟ ਕੀਤੀ ਹੈ ਕਿ ਪੱਚੀ ਅਕਤੂਬਰ ਨੂੰ ਉਹਨਾਂ ਦਾ ਜਿਹੜਾ ਨਗਰ ਕੀਰਤਨ ਉਹ ਦਿੱਲੀ ਪਹੁੰਚ ਰਿਹਾ ਤੇ ਮਾਨਯੋਗ ਸੀਐਮ ਸਾਹਿਬ ਅ, ਜਿਹੜੀ ਹੈ ਨਵ- ਜ- ਉਹਨਾਂ ਨਾਲ ਡਿਸਕਸ ਕਰਕੇ ਨਵੀਂ ਡੇਟ, ਉਸ ਦਿਨ ਦਿੱਲੀ ਤੋਂ ਜਿਹੜਾ ਹੈ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਕੇ ਤੇ ਸ਼ਾਮੀ ਸ਼੍ਰੀ ਰਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੋਣਗੇ। ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ। ਆਪ ਜੀ ਦੇ ਜ਼ਿਲ੍ਹੇ ਫਰੀਦਕੋਟ ਵਿਖੇ ਵੀ ਜਿਹੜਾ ਹੈ ਇੱਕ ਅਲੌਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ, ਜਿਸ ਦੇ ਵਿੱਚ ਅ, ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਜਿਹੜਾ ਹੈ ਉਹ ਦੱਸਿਆ ਜਾਊਗਾ। ਨਾਲ ਹੀ ਜੀ ਅਠਾਰਾਂ ਤਰੀਕ ਨੂੰ ਅ, ਸ਼੍ਰੀਨਗਰ ਤੋਂ ਦੇ ਗੁਰਦੁਆਰਾ ਛਠੀ ਪਾਤਸ਼ਾਹੀ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਕੀਰਤਨ ਦਰਬਾਰ ਹੋਊਗਾ ਤੇ ਉੱਨੀ ਨਵੰਬਰ ਨੂੰ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਜਿੱਥੋਂ ਜਿਸ ਦੀ ਅ, ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ, ਅ, ਮ- ਅ, ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਅ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਜੀ ਤੇ ਅ, ਤੇ ਬਹੁਤ ਸਾਰੇ ਸੰਤ ਮਹਾਂਪੁਰਖ ਮਹਾ- ਅ, ਜਿਹੜੇ ਆ ਰੱਬੀ ਰੂਹਾਂ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਹੈ ਸ਼੍ਰੀਨਗਰ ਤੋਂ ਕੀਰਤਨ ਨਗਰ ਕੀਰਤਨ ਆਰੰਭਿਆ ਜਾਊਗਾ ਤੇ ਵਾਇਆ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਹੁੰਦੇ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇੱਕ ਨਗਰ ਕੀਰਤਨ ਜੀ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ, ਵਾਇਆ ਗੁਰਦਾਸਪੁਰ, ਬਟਾਲਾ, ਬਾਬਾ ਬਕਾਲਾ ਸਾਹਿਬ ਹੁੰਦੇ ਹੋਏ, ਅੰਮ੍ਰਿਤਸਰ ਹੁੰਦੇ ਹੋਏ, ਤਰਨਤਾਰਨ, ਗੋਇੰਦਵਾਲ ਸਾਹਿਬ, ਜਲੰਧਰ, ਅ, ਫਗਵਾੜਾ, ਬੰਗੇ, ਅ, ਨਵਾਂਸ਼ਹਿਰ, ਬਲਾਚੌਰ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇੱਕ ਨਗਰ ਕੀਰਤਨ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਆਰੰਭਿਆ ਜਾਊਗਾ ਤੇ ਵਾਇਆ ਬਠਿੰਡੇ, ਸੰਗਰੂਰ, ਅ, ਪਟਿਆਲਾ, ਮੋਹਾਲੀ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਤੇ ਚੌਥਾ ਨਗਰ ਕੀਰਤਨ ਆਪ ਜੀ ਦੇ ਜ਼ਿਲ੍ਹੇ ਵੀਹ ਤਰੀਕ ਨੂੰ, ਵੀਹ ਨਵੰਬਰ ਨੂੰ ਫਰੀਦਕੋਟ ਤੋਂ ਆਰੰਭਿਆ ਜਾਊਗਾ, ਅ, ਅ, ਫਰੀਦਕੋਟ ਤੋਂ ਅ, ਅ, ਆਰੰਭਿਆ ਜਾਊਗਾ, ਜਿਹੜਾ ਸਾਡਾ ਅ, ਇੱਥੇ ਬਾਬਾ ਫਰੀਦ ਜੀ ਦਾ ਸਥਾਨ ਹੈ, ਗੁਰੂ ਘਰ ਹੈ, ਉੱਥੋਂ ਆਰੰਭਤਾ ਹੋ ਕੇ ਵਾਇਆ ਫਿਰੋਜ਼ਪੁਰ, ਵਾਇਆ ਮੋਗੇ, ਵਾਇਆ ਲੁਧਿਆਣੇ। ਵੀਹ ਤਰੀਕ ਦੀ ਜਿਹੜੇ ਰਾਤ ਦੇ ਨਿਵਾਸ ਹੈ ਉਹ ਲੁਧਿਆਣੇ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਹੋਣਗੇ ਤੇ ਫਿਰ ਇੱਕੀ ਤਰੀਕ ਨੂੰ ਦੁਬਾਰਾ ਆਰੰਭਤਾ ਹੁੰਦੇ ਹੋਏ ਵਾਇਆ ਖੰਨਾ, ਫਤਿਹਗੜ੍ਹ ਸਾਹਿਬ ਹੁੰਦੇ ਹੋਏ, ਮੋਰਿੰਡਾ, ਚਮਕੌਰ ਸਾਹਿਬ ਹੁੰਦੇ ਹੋਏ ਬਾਈ ਤਰੀਕ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਚਾਰੋਂ ਨਗਰ ਕੀਰਤਨ ਬਾਈ ਦੀ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਜਾਣਗੇ ਤੇ ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ਵ ਪੱਧਰੀ ਸਮਾਗਮ ਹੋਣ ਜਾ ਰਹੇ ਆ, ਜਿਨ੍ਹਾਂ ਵਿੱਚੋਂ ਤੇਈ ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਤੋਂ ਬਾਅਦ ਜਿਹੜਾ ਹੈ ਇੱਕ ਸਰਵ ਧਰਮ ਸੰਮੇਲਨ, ਜਿੱਥੇ ਸਾਰੇ ਧਰਮਾਂ ਦੇ ਸੰਤਾਂ ਮਹਾਂਪੁਰਖਾਂ ਨੂੰ ਇਨਵਾਈਟ ਕੀਤਾ ਜਾ ਰਿਹਾ, ਕਿਉਂਕਿ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਇਕੱਲੀ ਧਰਮ ਲਈ ਨਹੀਂ ਸੀ, ਆਪਣੇ ਨਹੀਂ ਕਿਸੇ ਹੋਰ ਧਰਮ ਲਈ ਸੀ, ਮਾਨਵਤਾ ਦੀ, ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਨੌਵੇਂ ਪਾਤਸ਼ਾਹ ਹਨ। ਇੱਦਾਂ ਹੀ ਵਿਰਾਸਤ ਖਾਲਸਾ ਦੇ ਵਿੱਚ ਇੱਕ ਅਲੌਕਿਕ ਜਿਹੜੀ ਹੈ ਐਗਜ਼ੀਬਿਸ਼ਨ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ, ਨਾਲ ਹੀ ਪਹਿਲੀ ਵਾਰੀ ਪੰਜਾਬ 'ਚ ਤਿੰਨ ਜਿਹੜੇ ਦਿਨ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡਰੋਨ ਸ਼ੋਅ ਹੋਣਗੇ ਤੇਈ, ਚੌਵੀ, ਪੱਚੀ ਨੂੰ। ਇੱਦਾਂ ਹੀ ਸ਼ਾਮ ਨੂੰ ਜਿਹੜੇ ਹੈ ਕੀਰਤਨ ਦਰਬਾਰ ਤੇ ਚੌਵੀ ਤਰੀਕ ਨੂੰ ਸਵੇਰੇ ਇੱਕ ਸੀਸ ਭੇਟ ਨਗਰ ਕੀਰਤਨ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਆਰੰਭਿਆ ਜਾਊਗਾ। ਚਲੋ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਆ ਤਾਂ ਕੀਰਤਪੁਰ ਸਾਹਿਬ ਬਾਲ ਗੋਬਿੰਦ ਰਾਏ ਜੀ ਤੇ ਸਾਰਾ ਪਰਿਵਾਰ ਤੇ ਸਿੱਖ ਸੰਗਤ ਉਹਨਾਂ ਤੋਂ ਜਿਹੜਾ ਉਹ ਸੀਸ ਹੈ ਉਹ ਰਿਸੀਵ ਕਰਦੇ ਤੇ ਉਸੇ ਉਹ ਥਾਂ ਹੈ ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਭਾਈ ਜੈਤਾ ਜੀ ਨੂੰ ਗਲ ਨਾਲ ਲਾ ਕੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ, ਤੇ ਆਖਿਆ ਸੀ ਕਿ ਤੁਸੀਂ ਸੀਸ ਨਹੀਂ, ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ। ਤਾਂ ਸੀਸ ਭੇਟ ਯਾਤਰਾ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਚੌਵੀ ਤਰੀਕ ਨੂੰ ਸਵੇਰੇ ਤੇ ਚੌਵੀ ਨੂੰ ਹੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਜਿਹੜਾ ਹੈ ਪੰਜਾਬ ਦੇ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ, ਇੱਕ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗਾ। ਤੇ ਇਹ ਵੀ ਬੜੀ ਵੱਡੀ ਗੱਲ ਹੈ ਕਿ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਮੈਮੋਰੀਅਲ 'ਚ ਹੋਊਗਾ, ਜਿਨ੍ਹਾਂ ਦਾ ਬਹੁਤ ਵੱਡਾ ਜਿਹੜਾ ਹੈ ਇਤਿਹਾਸ ਹੈ, ਉੱਥੇ ਹੋਊਗਾ। ਤੇ ਚੌਵੀ ਤਰੀਕ ਨੂੰ ਵੀ ਸ਼ਾਮੀ ਕੀਰਤਨ ਦਰਬਾਰ ਹੈ ਤੇ ਡਰੋਨ ਸ਼ੋਅ ਹੈ ਤੇ ਪੱਚੀ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਪਰੰਤ ਜਿਹੜਾ ਹੈ ਸਿੱਖ ਪੰਥ ਦੇ ਜਿੰਨੇ ਵੀ ਮਹਾਨ ਰਾਗੀ ਨੇ ਨੌਵੇਂ ਪਾਤਸ਼ਾਹ ਜੀ ਦੇ ਬਾਣੀ ਦਾ ਜਿਹੜਾ ਹੈ ਰਸ ਭਿੰਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦੀ ਭਲਾ ਇਕੱਤਰਤਾ, ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਹੋਰ ਵੀ ਜਿਹੜੇ ਡਿਗਨਿਟਰੀਜ਼ ਹੈ ਦੇਸ਼ ਵਿਦੇਸ਼ ਤੋਂ ਉਹ ਸ਼ਾਮਿਲ ਹੋਣਗੇ ਤੇ ਨਾਲ ਹੀ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਸਮੁੱਚੀ ਸੰਗਤ ਨੂੰ ਜਿਹੜੇ ਆਪਣੇ ਆਰਗਨ ਪਲੇਜ ਦੀ ਜਿਹੜੀ ਹੈ ਉਹ ਜਿਹੜੀ ਆਰਗਨ ਡੋਨੇਸ਼ਨ ਦੀ ਪਲੇਜ ਦੇਵਾਂਗੇ। ਸ਼ਾਮੀ ਫਿਰ ਡਰੋਨ ਸ਼ੋਅ ਹੈ ਤੇ ਸ਼ਾਮੀ ਫਿਰ ਕੀਰਤਨ ਦਰਬਾਰ ਹੈ। ਇਸ ਨੂੰ ਦੇਖਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਵੱਡੀਆਂ ਟੈਂਟ ਸਿਟੀਆਂ ਬਣਾ ਰਹੇ, ਜਿਸ ਸਭ ਤੋਂ ਵੱਡੀ ਟੈਂਟ ਸਿਟੀ ਹੈ ਜਿਹੜੀ ਜਿੱਥੇ ਲਗਭਗ ਦਸ ਹਜ਼ਾਰ ਸੰਗਤ ਰੋਜ਼ਾਨਾ ਰੁਕ ਸਕਦੀ ਹੈ, ਉਸ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨਗਰ ਵਸਾਇਆ ਉਸ ਦਾ ਨਾਮ ਚੱਕ ਨਾਨਕੀ ਰੱਖਿਆ ਸੀ। ਇਸ ਦੇ ਨਾਲ ਹੀ ਭਾਈ ਸਤੀ ਦਾਸ ਜੀ ਨਿਵਾਸ, ਭਾਈ ਮਤੀ ਦਾਸ ਜੀ ਨਿਵਾਸ, ਲਗਭਗ ਬਾਰਾਂ ਤੇਰਾਂ ਹਜ਼ਾਰ ਸਿੱਖ ਸੰਗਤ ਦਾ ਰੋਜ਼ ਰਹਿਣ ਲਈ ਟੈਂਟ ਸਿਟੀਜ਼ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਤਿਆਰੀਆਂ ਜੰਗੀ ਪੱਧਰ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਚੱਲ ਰਹੀਆਂ। ਅੱਜ ਦੀ ਸਾਡੀ ਮੀਟਿੰਗ ਦਾ ਮਕਸਦ ਇਹ ਸੀਗਾ ਕਿ ਜਿੱਥੋਂ ਜਿੱਥੋਂ ਨਗਰ ਕੀਰਤਨ ਨੇ ਗੁਜ਼ਰਨਾ ਹੈ, ਉਹ ਰਸਤੇ ਐਨ ਜਿਹੜੇ ਹੈ ਦਰੁਸਤ ਹੋਣ, ਸਾਫ਼ ਸਫਾਈ, ਜ਼ਿਲ੍ਹੇ ਲੈਵਲ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਦੇ ਲਈ ਸਾਰਿਆਂ ਨੂੰ ਸੱਦੇ ਜਾਣੇ, ਸਾਰੀਆਂ ਪੰਚਾਇਤਾਂ ਨੂੰ ਜਿਹੜੇ ਹੈ ਇਨਵਾਈਟਸ ਜਾਣਗੇ, ਸਾਰੇ ਜਿਹੜੇ ਮੰਦਰ ਕਮੇਟੀਆਂ, ਗੁਰਦੁਆਰਾ ਕਮੇਟੀਆਂ ਨੂੰ ਇਨਵਾਈਟ ਜਾਣਗੇ, ਜ਼ਿਲ੍ਹਾ ਬਾਰ ਐਸੋਸੀਏਸ਼ਨਸ ਨੂੰ, ਪ੍ਰੈਸ ਕਲੱਬਸ ਨੂੰ, ਤਾਂ ਕਿ ਸਮੁੱਚੇ ਤੌਰ ਦੇ ਉੱਤੇ ਜਿਹੜਾ ਹੈ ਅਸੀਂ ਤੇ ਇਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਨੇ ਕਿ ਕਿਸੇ ਨੇ ਕੋਈ ਮੰਤਰੀ ਬਣ ਕੇ ਜਾਂ ਐਮਐਲਏ ਬਣ ਕੇ ਜਾਂ ਡੀਸੀ ਐਸਐਸਪੀ ਬਣ ਕੇ, ਅਫਸਰ ਬਣ ਕੇ ਨਹੀਂ, ਸਾਡਾ ਕੰਮ ਹੈ ਸੇਵਾਦਾਰ ਬਣ ਕੇ। ਅਸੀਂ ਸੇਵਾਦਾਰ ਕਰ ਬਣ ਕੇ ਜਿਹੜਾ ਹੈ ਗੁਰੂ ਸਾਹਿਬ ਦੇ ਸਤਿਕਾਰ ਦੇ ਲਈ ਜੋ ਜੋ ਕਰਨਾ, ਉਹ ਸਾਡੀ ਡਿਊਟੀਆਂ ਲੱਗਣਗੀਆਂ। ਜਿਹੜਾ ਮੰਚ ਹੈ ਉਹ ਗੁਰੂ ਸਾਹਿਬ ਦਾ ਤੇ ਸਾਡੇ ਸੰਤਾਂ ਮਹਾਂਪੁਰਖਾਂ ਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਇਹੀ ਆਪ ਜੀ ਦੇ ਮਾਧਿਅਮ ਦੇ ਰਾਹੀਂ, ਆਪ ਜੀ ਇੰਨੀ ਵੱਡੀ ਤਾਦਾਦ 'ਚ, ਬਹੁਤ ਬਹੁਤ ਧੰਨਵਾਦ, ਇਹੀ ਇਹੀ ਅਪੀਲ ਹੈ ਜੀ। ਇੱਕ ਤਾਂ ਆਪਾਂ ਜਿਹੜਾ ਵੱਧ ਤੋਂ ਵੱਧ ਜਿਹੜਾ ਹੈ ਸ਼ਾਮਿਲ ਹੋਣਾ ਲਾਈਟ ਐਂਡ ਸਾਊਂਡ ਸ਼ੋਅ 'ਚ ਵੀ, ਤੇ ਵੀਹ ਤਰੀਕ ਨੂੰ ਜਦੋਂ ਇੱਥੋਂ ਨਗਰ ਕੀਰਤਨ ਆਰੰਭੇ ਜਾਣ ਤੇ ਜਿਹੜੇ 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 ਗੁਜ਼ਰਨਾ, ਸ਼ਹਿਰ ਦੇ ਵਿੱਚੋਂ ਗੁਜ਼ਰਨਾ ਨਗਰ ਕੀਰਤਨ ਹੈ ਤੇ ਫਿਰ ਟੂਵਰਡਸ ਫਿਰੋਜ਼ਪੁਰ ਜਾਣਾ, ਤਾਂ ਜਿੱਥੇ ਜਿੱਥੇ ਵੀ ਆਪਣੀਆਂ ਦੁਕਾਨ ਨੇ, ਮਕਾਨ ਨੇ, ਜਿਹੜੇ ਪਿੰਡ ਨੇ, ਆਪਾਂ ਵੱਧ ਤੋਂ ਵੱਧ ਆਈਏ, ਗੁਰੂ ਸਾਹਿਬ ਦੇ ਸਤਿਕਾਰ ਦੇ ਲਈ ਆਈਏ। ਤੇ ਇਸ ਤੋਂ ਬਾਅਦ ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਵੀ ਜ਼ਰੂਰ ਨਤਮਸਤਕ ਹੋਈਏ। ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਉਹ ਧਰਤੀ ਹੈ ਜੋ ਗੁਰੂ ਸਾਹਿਬ ਨੇ ਮੁੱਲ ਖਰੀਦ ਕੇ ਸ਼ਹਿਰ ਵਸਾਇਆ ਤੇ ਇੱਥੋਂ ਹੀ ਗੁਰੂ ਸਾਹਿਬ ਜੀ ਨੇ ਚਾਲੇ ਪਾਏ। ਕਸ਼ਮੀਰੀ ਪੰਡਤਾਂ ਨੇ ਜਦੋਂ ਆ ਕੇ ਮਦਦ ਮੰਗੀ, ਦਿੱਲੀ ਨੂੰ ਚਾਲੇ ਪਾਏ, ਤੇ ਇੱਥੇ ਹੀ ਗੁਰੂ ਸਾਹਿਬ ਦਾ ਸੀਸ ਜਿਹੜਾ ਹੈ ਉਹ ਸਿਰਫ ਸੀਸ ਆਇਆ ਤੇ ਸੀਸ ਦਾ ਸੰਸਕਾਰ ਹੋਇਆ।
ਜੀ। ਵਾਹਿਗੁਰੂ।